ਨਾਈਕੀ ਦਾ ਏਅਰ ਫੋਰਸ ਆਰਟੀਕਲ।
ਓਕੇ ਵੀਰੇ।
ਹੁਣ ਕਈ ਚੀਜ਼ ਹੈ ਕਿ ਹਾਂ ਵੀ ਸੋਲ ਮੁੜੂਗਾ ਨਹੀਂ, ਪੂਰਾ ਮੁੜੂਗਾ ਵੀ, ਫਲੈਕਸ ਵੀ ਹੋਊਗਾ, ਟੁੱਟੂਗਾ ਵੀ ਨਹੀਂ। 350 ਰੁਪਏ ਸਿਰਫ। ਪਿੱਛੋਂ ਆ ਰਹੇ ਸੀ ਮੈਸੇਜ, ਭਾਜੀ ਚੱਪਲ ਲੈ ਕੇ ਆਓ, ਚੱਪਲ ਲੈ ਕੇ ਆਓ। ਜੈਨੂਅਨ ਚੱਪਲਾਂ, ਰਿਫਲੈਕਟਰ ਹੈ ਭਾਜੀ ਇਹ ਸਾਰੇ।
ਬੱਲੇ ਬਾਈ, ਬਹੁਤ ਘੈਂਟ ਨੇ ਚੱਪਲਾਂ।
ਹਾਂ, ਇਹ ਜਦ ਆਪਣੀ ਲਾਈਟਾਂ ਪਊਗੀਆਂ ਇਹਦੇ ਤੇ, ਇਹ ਰਿਫਲੈਕਟ ਕਰੂਗਾ।
ਓਕੇ ਵੀਰੇ।
ਔਰ ਹੁਣ ਇਹ ਚੀਜ਼ ਮੇਨ ਕੰਪਨੀ ਚੈੱਕ ਕਰ ਲਓ, ਜੈਨੂਅਨ ਪੀਸ ਹੈ ਪੂਮਾ ਦਾ, ਠੀਕ ਹੈ ਜੀ। ਹੁਣ ਦੂਜੀ ਚੀਜ਼ ਭਾਜੀ, ਬਾਰਕੋਡ ਲੱਗਿਆ ਹੋਇਆ।
ਓਕੇ ਵੀਰੇ।
ਠੀਕ ਹੈ ਜੀ, ਬਾਰਕੋਡ ਕਾਪੀ ਨੂੰ ਨਹੀਂ ਲੱਗਦਾ, ਓਰੀਜਨਲ ਮਾਲ ਨੂੰ ਹੀ ਲੱਗਦਾ।
ਇਹ ਕਿੰਨੇ?
ਸਿਰਫ 350 ਰੁਪਏ, ਜਿਹੜਾ ਭਰਾ ਮੇਰਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ। ਪਿਊਮਾ ਦਾ ਟੇਪ ਵਾਲਾ ਆਰਟੀਕਲ 350 ਦੋ।
ਹਾਂਜੀ।
ਪਿਊਮਾ ਦਾ ਟੇਪ ਵਾਲਾ ਆਰਟੀਕਲ 350।
ਓਕੇ ਬਾਈ।
ਜੈਨੂਅਨ ਪਿਊਮਾ ਦਾ ਸਲੀਪਰ ਸਿਰਫ ਔਰ ਸਿਰਫ 350। ਜਿੰਨੇ ਆਰਟੀਕਲ ਦਿਖਾਏ ਆ, 6, 7, 8, 9, 10 ਨੰਬਰ ਤੱਕ ਨੇ।
ਓਕੇ।
11 ਨਹੀਂ ਆਂਦਾ ਭਰਾ, ਸਿਰਫ 6 ਤੋਂ 10 ਆਂਦਾ। ਅਨਬਾਕਸਿੰਗ ਕਰਕੇ ਦਿਖਾਵਾਂਗੇ ਵਧੀਆ ਓਰੀਜਨਲ ਮਾਲ ਦੀ।
ਹਾਂਜੀ।
ਠੀਕ ਹੈ ਭਾਜੀ, ਸਟੋਰ 'ਚ ਲੱਗਿਆ ਹੋਇਆ ਪੀਸ ਇਹ, ਸੇਮ ਪੀਸ ਤੁਸੀਂ ਸਟੋਰ 'ਚ ਜਾ ਕੇ ਚੈੱਕ ਕਰ ਸਕਦੇ ਹੋ। ਆ ਲਓ ਭਾਜੀ। ਹੁਣ ਮੇਨ ਚੀਜ਼ ਭਰਾ ਮੇਰੇ ਕਹੋਗੇ ਚੈੱਕ ਵੀ ਕਰਾਉਣਾ ਆਪਾਂ, ਕਿਉਂਕਿ ਭਰਾਵਾਂ ਦਾ ਹੱਕ ਹੈ ਸਾਨੂੰ ਕਹਿਣ ਦਾ।
ਘੈਂਟ ਆ ਭਾਈ। ਹਾਂਜੀ। ਓਕੇ ਵੀਰੇ।
ਜੈਨੂਅਨ ਵੀਅਤਨਾਮ ਦਾ ਪੀਸ ਕਿੰਨੇ ਦਾ? ਸਿਰਫ ਜਿਹੜਾ ਮੇਰਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ, ਦਿਖਾਊਗਾ ਸਾਨੂੰ, 350 ਰੁਪਏ ਚ ਉਹਨੂੰ ਦੇ ਦੇਣਾ ਆਪਾਂ ਇਹ।
ਠੀਕ ਆ ਬਾਈ।
ਠੀਕ ਹੈ ਜੀ, ਸ਼ਿਪਿੰਗ ਵੀ ਹੋ ਜਾਊਗੀ, ਕੋਰੀਅਰ ਵੀ ਕਰਦੇ ਆ, ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪੇਡ ਹੈ। ਤੁਸੀਂ ਦੁਕਾਨ ਤੇ ਆ ਸਕਦੇ ਹੋ, ਤੁਹਾਡੇ ਛੋਟੇ ਭਰਾ ਦੀ ਆਪਣੀ ਦੁਕਾਨ ਆ ਤੁਹਾਡੀ, ਜਦ ਮਰਜ਼ੀ ਤੁਸੀਂ ਚਰਨ ਪਾਓ। ਸਿਰਫ 350 ਰੁਪਏ 'ਚ ਵੀਡੀਓ ਸ਼ੇਅਰ ਕਰਕੇ ਚੱਪਲ ਲੈ ਜਾਓ 2500 ਰੁਪਏ ਦੀ।
Okay okay.
Colour check out ਕਰੋ ਭਾਜੀ, ਸਿਰਫ ਔਰ ਸਿਰਫ 500 ਰੁਪਏ। ਇੱਕ ਹੋਰ ਤੁਹਾਨੂੰ ਅੱਜ ਨਵਾਂ ਸ਼ੇਡ ਦਿੰਨੇ ਆ ਭਾਜੀ ਬਰਕਿਨ ਸਟਾਕਸ ਦੇ ਵਿੱਚ। ਹੁਣ ਲੈਦਰ ਦੀ ਕੁਆਲਿਟੀ ਦਿਖਾਉਂਦੇ ਆ ਭਾਜੀ ਅੱਜ ਭਾਜੀ ਨੂੰ। ਆਹ ਭਾਜੀ ਦਾਣੇ ਵਾਲੀ ਲੈਦਰ ਹੈ। ਦਾਣੇ ਵਾਲੀ ਲੈਦਰ ਦਾ ਫਾਇਦਾ ਕੀ ਹੈ? ਹੁਣ ਕਈ ਮੇਰੇ ਭਰਾ ਸ਼ੂਗਰ ਪੇਸ਼ੈਂਟ ਨੇ, ਉਹ ਕੀ ਕਰਦੇ ਕਿ ਸੌਫਟ ਸਾਨੂੰ ਪੀਸ ਚਾਹੀਦਾ ਭਾਜੀ। ਭਾਜੀ ਪੋਲਾ ਆ, ਜਮਾਂ ਹੀ ਪੋਲਾ ਪਿਆ ਪੀਸ, ਲੱਗਣਾ ਹੀ ਨਹੀਂ ਕਿਥੋਂ ਵੀ।
ਹਾਂਜੀ।
ਔਰ ਮੇਨ ਹੁੱਕ ਲੱਗੇ ਹੋਏ ਆ ਜਿੱਥੇ, ਉਹ ਵੀ ਕਟਾਈ ਹੋਈ ਹੋਈ ਹੈ, ਉਹਦੇ ਉੱਤੇ ਵੀ ਕੱਪੜਾ ਲੱਗਾ, ਲੱਗੂਗਾ ਨਹੀਂ, ਪੂਰਾ ਨਰਮ ਰਹੂਗਾ, ਜਿੰਨਾ ਮਰਜ਼ੀ ਪਾਓ, ਕੋਈ ਲਾਂਭਾ ਨਹੀਂ, ਕੋਈ ਕੁਛ ਨਹੀਂ।
ਓਕੇ ਵੀਰੇ।
ਸਿਰਫ 500 ਰੁਪਏ ਦੀ ਰੇਂਜ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹਾ ਲੁਧਿਆਣੇ ਚੌੜੇ ਬਾਜ਼ਾਰ, ਨੀਅਰ ਖੁਸ਼ੀ ਰਾਮ ਹਲਵਾਈ, ਮੁਗਲੇ ਆਜ਼ਮ ਵਾਲਿਆਂ ਦੇ ਖੜ੍ਹਿਆ ਵੀਰੇ। ਆਪਾਂ ਪਹਿਲਾਂ ਵੀ ਬਾਈ ਦੀ ਵੀਡੀਓ ਪਾਉਂਦੇ ਹੁੰਦੇ ਆ, ਜੁੱਤੀਆਂ, ਬੂਟ। ਬਾਈ ਕੋਲੇ ਬਹੁਤ ਵਧੀਆ ਕੁਆਲਿਟੀ ਤੇ ਰੇਟ ਬਹੁਤ ਘੱਟ ਹੁੰਦੇ ਨੇ।
ਆਪਾਂ ਤੁਹਾਨੂੰ ਦਵਾਂਗੇ ਭਾਜੀ ਹੁਣ ਇਸ ਵਾਰ ਬ੍ਰਾਂਡ ਦੇ ਸਲੀਪਰ। ਭਰਾ ਦਾ ਬਹੁਤ ਜ਼ਿਆਦਾ ਰਿਕੁਆਇਰਮੈਂਟ ਆ ਰਹੀ, ਪਿੱਛੋਂ ਆ ਰਹੇ ਸੀ ਮੈਸੇਜ, ਭਾਜੀ ਚੱਪਲ ਲੈ ਕੇ ਆਓ, ਚੱਪਲ ਲੈ ਕੇ ਆਓ। ਜੈਨੂਅਨ ਚੱਪਲਾਂ, ਰਿਫਲੈਕਟਰ ਹੈ ਭਾਜੀ ਇਹ ਸਾਰੇ।
ਬੱਲੇ ਬਾਈ, ਬਹੁਤ ਘੈਂਟ ਨੇ ਚੱਪਲਾਂ।
ਹਾਂ, ਇਹ ਜਦ ਆਪਣੀ ਲਾਈਟਾਂ ਪਊਗੀਆਂ ਇਹਦੇ ਤੇ, ਇਹ ਰਿਫਲੈਕਟ ਕਰੂਗਾ।
ਓਕੇ ਵੀਰੇ।
ਔਰ ਹੁਣ ਇਹ ਚੀਜ਼ ਮੇਨ ਕੰਪਨੀ ਚੈੱਕ ਕਰ ਲਓ, ਜੈਨੂਅਨ ਪੀਸ ਹੈ ਪੂਮਾ ਦਾ, ਠੀਕ ਹੈ ਜੀ। ਹੁਣ ਦੂਜੀ ਚੀਜ਼ ਭਾਜੀ, ਬਾਰਕੋਡ ਲੱਗਿਆ ਹੋਇਆ।
ਓਕੇ ਵੀਰੇ।
ਠੀਕ ਹੈ ਜੀ, ਬਾਰਕੋਡ ਕਾਪੀ ਨੂੰ ਨਹੀਂ ਲੱਗਦਾ, ਓਰੀਜਨਲ ਮਾਲ ਨੂੰ ਹੀ ਲੱਗਦਾ।
ਇਹ ਕਿੰਨੇ?
ਸਿਰਫ 350 ਰੁਪਏ, ਜਿਹੜਾ ਭਰਾ ਮੇਰਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ।
ਓਕੇ ਵੀਰੇ।
350 ਰੁਪਏ। ਡਿਜ਼ਾਈਨ ਗਿਣਨੇ ਸ਼ੁਰੂ ਕਰ ਲਿਓ।
ਹਾਂਜੀ।
350 ਇੱਕ, ਪਿਊਮਾ ਦਾ ਟੇਪ ਵਾਲਾ ਆਰਟੀਕਲ 350 ਦੋ।
ਹਾਂਜੀ।
ਪਿਊਮਾ ਦਾ ਟੇਪ ਵਾਲਾ ਆਰਟੀਕਲ 350।
ਓਕੇ ਬਾਈ।
ਜੈਨੂਅਨ ਪਿਊਮਾ ਦਾ ਸਲੀਪਰ ਸਿਰਫ ਔਰ ਸਿਰਫ 350। ਜਿੰਨੇ ਆਰਟੀਕਲ ਦਿਖਾਏ ਆ, 6, 7, 8, 9, 10 ਨੰਬਰ ਤੱਕ ਨੇ।
ਓਕੇ।
11 ਨਹੀਂ ਆਂਦਾ ਭਰਾ, ਸਿਰਫ 6 ਤੋਂ 10 ਆਂਦਾ। ਹੁਣ ਇੱਕ ਸਭ ਤੋਂ ਮੇਨ ਚੀਜ਼ ਤੇ ਸਭ ਤੋਂ ਪਿਆਰਾ ਤੋਹਫਾ ਮੇਰੇ ਭਰਾਵਾਂ ਲਈ, ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਹੈ ਤੇ ਆਪਾਂ ਉਹਨਾਂ ਨੂੰ ਵਧੀਆ ਆਫਰ ਦੇਣਾ ਹੈ।
ਓਕੇ।
ਅਨਬਾਕਸਿੰਗ ਕਰਕੇ ਦਿਖਾਵਾਂਗੇ ਵਧੀਆ ਓਰੀਜਨਲ ਮਾਲ ਦੀ।
ਹਾਂਜੀ।
ਠੀਕ ਹੈ ਭਾਜੀ, ਸਟੋਰ 'ਚ ਲੱਗਿਆ ਹੋਇਆ ਪੀਸ ਇਹ, ਸੇਮ ਪੀਸ ਤੁਸੀਂ ਸਟੋਰ 'ਚ ਜਾ ਕੇ ਚੈੱਕ ਕਰ ਸਕਦੇ ਹੋ। ਆ ਲਓ ਭਾਜੀ। ਹੁਣ ਮੇਨ ਚੀਜ਼ ਭਰਾ ਮੇਰੇ ਕਹੋਗੇ ਚੈੱਕ ਵੀ ਕਰਾਉਣਾ ਆਪਾਂ, ਕਿਉਂਕਿ ਭਰਾਵਾਂ ਦਾ ਹੱਕ ਹੈ ਸਾਨੂੰ ਕਹਿਣ ਦਾ।
ਘੈਂਟ ਆ ਬਾਈ। ਹਾਂਜੀ। ਓਕੇ ਵੀਰੇ।
ਜੈਨੂਅਨ ਵੀਅਤਨਾਮ ਦਾ ਪੀਸ ਕਿੰਨੇ ਦਾ? ਸਿਰਫ ਜਿਹੜਾ ਮੇਰਾ ਭਰਾ ਵੀਡੀਓ ਸ਼ੇਅਰ ਕਰਕੇ ਆਊਗਾ, ਦਿਖਾਊਗਾ ਸਾਨੂੰ, 350 ਰੁਪਏ ਚ ਉਹਨੂੰ ਦੇ ਦੇਣਾ ਆਪਾਂ ਇਹ।
ਠੀਕ ਆ ਬਾਈ।
ਠੀਕ ਹੈ ਜੀ, ਸ਼ਿਪਿੰਗ ਵੀ ਹੋ ਜਾਊਗੀ, ਕੋਰੀਅਰ ਵੀ ਕਰਦੇ ਆ। ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪੇਡ ਹੈ।
ਓਕੇ।
ਤੁਸੀਂ ਦੁਕਾਨ ਤੇ ਆ ਸਕਦੇ ਹੋ, ਤੁਹਾਡੇ ਛੋਟੇ ਭਰਾ ਦੀ ਆਪਣੀ ਦੁਕਾਨ ਆ ਤੁਹਾਡੀ, ਜਦ ਮਰਜ਼ੀ ਤੁਸੀਂ ਚਰਨ ਪਾਓ। ਸਿਰਫ 350 ਰੁਪਏ 'ਚ ਵੀਡੀਓ ਸ਼ੇਅਰ ਕਰਕੇ ਚੱਪਲ ਲੈ ਜਾਓ ਸਾਡੇ ਕੋਲ ਵਾਲੀ ਪਿਊਮਾ ਦੀ ਜੈਨੂਅਨ।
ਓਕੇ ਵੀਰੇ।
ਇਹ ਮਿਲੂਗਾ ਹੀ ਮਿਲੂਗਾ ਸਟਾਕ, ਇਹ ਨਹੀਂ ਕਿ ਦਿਖਾਤਰ ਦੁਕਾਨ ਤੇ ਆਉਂਗੇ ਨਹੀਂ ਮਿਲੂਗਾ। ਭਰਾਵਾਂ ਲਈ ਪੂਰਾ ਮਾਲ ਪਿਆ, ਆਜੋ। ਇਹ ਤੋਂ ਬਾਅਦ ਭਾਜੀ ਆਪਾਂ ਤੁਹਾਨੂੰ ਦਵਾਂਗੇ ਜਿਹੜੀ ਹਿੱਟ ਆਈਟਮ ਸਾਡੀ, ਤੁਸੀਂ ਪਿਛਲੀ ਵੀਡੀਓ 'ਚ ਵੀ ਅਸੀਂ ਪਾਈ ਸੀ ਕਿ ਜਿਹੜੇ ਭਰਾਵਾਂ ਲਈ ਅਸੀਂ ਆਫਰ ਲਾਇਆ ਸੀਗਾ ਬੂਟ ਦੇ ਉੱਤੇ, ਹੁਣ ਇਸ ਵਾਰ ਫੇਰ ਆਫਰ ਲਾਉਣ ਲੱਗੇ ਆ ਨਾਈਕੀ ਦਾ ਏਅਰ ਫੋਰਸ ਆਰਟੀਕਲ।
ਓਕੇ ਵੀਰੇ। ਹਾਂਜੀ। ਓਕੇ ਵੀਰੇ।
ਹੁਣ ਕਈ ਚੀਜ਼ ਹੈ ਕਿ ਹਾਂ ਵੀ ਸੋਲ ਮੁੜੂਗਾ ਨਹੀਂ, ਪੂਰਾ ਮੁੜੂਗਾ ਵੀ, ਫਲੈਕਸ ਵੀ ਹੋਊਗਾ, ਟੁੱਟੂਗਾ ਵੀ ਨਹੀਂ। 350 ਰੁਪਏ ਸਿਰਫ, ਸਿਰਫ ਔਰ ਸਿਰਫ 350 ਰੁਪਏ।
ਓਕੇ। ਠੀਕ ਆ ਵੀਰੇ।
ਰੰਗ ਸੁੱਖ ਨਾਲ ਦੋ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼, ਸਿਰਫ ਔਰ ਸਿਰਫ 350 ਰੁਪਏ।
ਓਕੇ ਬਾਈ।
ਇਹਦੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ ਭਾਜੀ ਬਰਕਿਨ ਸਟਾਕਸ ਦੀ ਚੱਪਲ।
ਓਕੇ ਬਾਈ।
ਠੀਕ ਹੈ ਜੀ, ਇਹ ਉਹੀ Amazon ਵਾਲੀ ਚੱਪਲ ਆ ਭਾਜੀ, ਜਿਹੜੀ ਆਪਾਂ ਪਿਛਲੀ ਵੀਡੀਓ ਦਿਖਾਈ ਸੀ 22,000 ਰੁਪਏ ਦੀ।
ਓਕੇ ਬਾਈ। Okay okay.
Colour check out ਕਰੋ ਭਾਜੀ, ਸਿਰਫ ਔਰ ਸਿਰਫ 500 ਰੁਪਏ।
ਓਕੇ ਬਾਈ।
6 ਤੋਂ ਲੈ ਕੇ 11 ਨੰਬਰ ਤੱਕ ਸਾਈਜ਼ ਅਵੇਲੇਬਿਲਟੀ ਕਰਾਤੀ ਤੁਹਾਡੇ ਲਈ, ਔਰ ਸਾਰਾ ਪੀਸ ਸਟਿਚ ਹੈ, ਕੋਈ ਉਖੜਨਾ ਨਹੀਂ, ਕੋਈ ਕੁਛ ਨਹੀਂ, ਸਿਰਫ ਔਰ ਸਿਰਫ 500 ਰੁਪਏ।
ਓਕੇ ਬਾਈ।
ਕਲਰ ਚੈੱਕ ਕਰਦੇ ਰਹੋ। ਇੱਕ ਆਹ ਸ਼ੇਡ ਆਪਣੇ ਕੋਲ ਭਰਾਵਾਂ ਲਈ ਅਵੇਲੇਬਲ ਹੈ। ਇੱਕ ਬਹੁਤ ਪਿਆਰੀ ਮੈਚਿੰਗ ਸਲੀਪਰ ਦੇ ਵਿੱਚ ਬਰਕਿਨ ਸਟਾਕਸ ਦੀ ਅਸੀਂ ਤੁਹਾਡੇ ਲਈ ਤਿਆਰ ਕਰਾਈ ਹੈ, ਔਰ ਸੇਮ ਬਰਕਿਨ ਸਟਾਕਸ ਵਾਲਾ ਹੀ ਲੋਗੋ ਮਿਲੇਗਾ। ਜੈਨੂਅਨ ਹੈ, ਪਿਓਰ ਲੈਦਰ ਲੱਗੀ ਹੋਈ ਹੈ, ਸੌਫਟ ਹੈ, ਕੰਫਰਟੇਬਲ ਹੈ, ਸਿਰਫ 500 ਰੁਪਏ ਰੇਂਜ ਦੇ ਵਿੱਚ।
ਓਕੇ।
ਇਹਦੇ ਕਲਰ 6 ਨੇ, ਤੁਸੀਂ WhatsApp ਤੇ ਮੈਸੇਜ ਕਰਕੇ ਕਲਰ ਮੰਗਾ ਕੇ ਦੇਖ ਸਕਦੇ ਹੋ।
ਠੀਕ ਹੈ ਜੀ।
ਇਹ ਤੋਂ ਬਾਅਦ ਆਪਾਂ ਤੁਹਾਨੂੰ ਦਵਾਂਗੇ ਇਹਦਾ ਇੱਕ ਸ਼ੇਡ ਬਹੁਤ ਸੋਹਣਾ, ਜਿਹੜਾ ਹਾਈ ਡਿਮਾਂਡਿੰਗ ਹੈ, ਆਪਣੇ Amazon ਦੇ ਉੱਤੇ ਆਊਟ ਆਫ ਸਟਾਕ ਹੁੰਦਾ ਕਲਰ ਇਹ ਹਮੇਸ਼ਾ, ਗ੍ਰੇ।
ਓਕੇ।
ਇਹ ਵੀ 500 ਰੁਪਏ ਰੇਂਜ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼।
ਠੀਕ ਆ ਬਾਈ।
ਠੀਕ ਹੈ ਜੀ, ਜਿਹੜਾ ਤੁਹਾਨੂੰ ਆਰਟੀਕਲ ਇੱਕ ਪਿੱਛੇ ਦਿਖਾਇਆ ਸੀ ਉਹ 11 ਨੰਬਰ ਤੱਕ, 6 ਤੋਂ ਲੈ ਕੇ 10 ਨੰਬਰ ਤੱਕ।
ਰੇਂਜ ਉਹੀ ਆ?
ਸਿਰਫ ਔਰ ਸਿਰਫ 500 ਰੁਪਏ ਓਨਲੀ।
ਓਕੇ।
ਲਓ ਜੀ, ਇੱਕ ਹੋਰ ਤੁਹਾਨੂੰ ਅੱਜ ਨਵਾਂ ਸ਼ੇਡ ਦਿੰਨੇ ਆ ਭਾਜੀ ਬਰਕਿਨ ਸਟਾਕਸ ਦੇ ਵਿੱਚ। ਹੁਣ ਲੈਦਰ ਦੀ ਕੁਆਲਿਟੀ ਦਿਖਾਉਂਦੇ ਆ ਭਾਜੀ ਅੱਜ ਭਾਜੀ ਨੂੰ। ਆਹ ਭਾਜੀ ਦਾਣੇ ਵਾਲੀ ਲੈਦਰ ਹੈ। ਦਾਣੇ ਵਾਲੀ ਲੈਦਰ ਦਾ ਫਾਇਦਾ ਕੀ ਹੈ? ਹੁਣ ਕਈ ਮੇਰੇ ਭਰਾ ਸ਼ੂਗਰ ਪੇਸ਼ੈਂਟ ਨੇ, ਉਹ ਕੀ ਕਰਦੇ ਕਿ ਸੌਫਟ ਸਾਨੂੰ ਪੀਸ ਚਾਹੀਦਾ ਭਾਜੀ। ਭਾਜੀ ਪੋਲਾ ਆ, ਜਮਾਂ ਹੀ ਪੋਲਾ ਪਿਆ ਪੀਸ, ਲੱਗਣਾ ਹੀ ਨਹੀਂ ਕਿਥੋਂ ਵੀ।
ਹਾਂਜੀ।
ਔਰ ਮੇਨ ਹੁੱਕ ਲੱਗੇ ਹੋਏ ਆ ਜਿੱਥੇ, ਉਹ ਵੀ ਕਟਾਈ ਹੋਈ ਹੋਈ ਹੈ, ਉਹਦੇ ਉੱਤੇ ਵੀ ਕੱਪੜਾ ਲੱਗਾ, ਲੱਗੂਗਾ ਨਹੀਂ, ਪੂਰਾ ਨਰਮ ਰਹੂਗਾ, ਜਿੰਨਾ ਮਰਜ਼ੀ ਪਾਓ, ਕੋਈ ਲਾਂਭਾ ਨਹੀਂ, ਕੋਈ ਕੁਛ ਨਹੀਂ।
ਓਕੇ ਵੀਰੇ।
ਸਿਰਫ 500 ਰੁਪਏ ਰੇਂਜ ਦੇ ਵਿੱਚ।